A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਖਮਾਣੋ ਸ਼ਹਿਰ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ, ਜੋ ਅਮਿਤ ਕੁਮਾਰ ਗਿਫਟੀ ਜੀ, ਜੋ ਕਿ ਇੱਕ ਬਹੁਤ ਵਧੀਆ ਜੋਤਿਸ਼ ਦਾ ਕੰਮ ਕਰਦੇ ਨੇ ਖਮਾਣੋ ਸ਼ਹਿਰ ਦੇ ਵਿੱਚ। ਸੋ ਉਹਨਾਂ ਦੇ ਵਾਈਫ ਜੋ ਮੀਨਾਕਸ਼ੀ ਚੋਪੜਾ ਜੀ। ਸੋ ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਹੁਣੇ-ਹੁਣੇ ਚੋਣਾਂ ਹੋਈਆਂ ਸੀ ਲੋਕ ਸਭਾ ਦੀਆਂ। ਸੋ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਸੀ। ਸੋ ਜਿਨ੍ਹਾਂ ਸੀਟਾਂ ਦੇ ਬਾਰੇ ਜੋ ਜੋਸ਼ੀ ਜੀ ਨੇ ਸਾਡੇ ਨਾਲ ਬੈਠੇ ਨੇ, ਆਪਣਾ ਜੋਤਿਸ਼ ਦਾ ਕੰਮ ਕਰਦੇ ਨੇ ਮੀਨਾਕਸ਼ੀ ਚੋਪੜਾ ਜੀ। ਸੋ ਇਹਨਾਂ ਦੇ ਵੱਲੋਂ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ ਕਿ ਕੌਣ-ਕੌਣ ਜਿੱਤੇਗਾ ਅਤੇ ਕੌਣ-ਕੌਣ ਹਾਰੇਗਾ। ਸੋ ਇੱਕ ਡਿਬੇਟ ਹੋਈ ਸੀ, ਉਸ ਦੇ ਵਿੱਚ ਚੈਨਲ ਦੇ ਉੱਤੇ ਇਹਨਾਂ ਨੇ ਸਾਰਾ ਕੁਝ ਦੱਸ ਦਿੱਤਾ ਸੀ। ਤੇ ਆਪਾਂ ਹੁਣ ਗੱਲਬਾਤ ਕਰਦੇ ਆਂ ਮੀਨਾਕਸ਼ੀ ਚੋਪੜਾ ਜੀ ਦੇ ਨਾਲ। ਹਾਂਜੀ, ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਜੀ, ਸੋ ਇਹ ਤੁਸੀਂ ਕਿਸ ਤਰ੍ਹਾਂ ਮਤਲਬ ਭਵਿੱਖਬਾਣੀ ਜਿਹੜੀ ਕੀਤੀ ਹੈ, ਕਿਹੜੇ ਚੈਨਲ ਤੋਂ ਕਰੀ ਸੀ?
ਜੀ, ਲਿਵਿੰਗ ਇੰਡੀਆ ਨਿਊਜ਼ ਚੈਨਲ ਦੇ ਉੱਤੇ ਤਿੰਨ ਜੂਨ ਨੂੰ ਰਾਤੀ ਅੱਠ ਤੋਂ ਨੌਂ ਪ੍ਰੋਗਰਾਮ ਚ ਆਇਆ ਸੀ, ਜਿਹਦੇ ਵਿੱਚ ਉਹਨਾਂ ਨੇ ਪੰਜਾਬ ਦੀਆਂ ਸੀਟਾਂ ਬਾਰੇ ਕੁਝ ਸਵਾਲ ਪੁੱਛੇ, ਉਹਨਾਂ ਦੇ ਕੈਂਡੀਡੇਟਸ ਦੇ ਨਾਮ ਸਾਨੂੰ ਦਿੱਤੇ ਗਏ ਵੀ ਇਹ ਨਾਮ ਨੇ, ਵੀ ਇਹ ਇਸ ਏਰੀਏ ਚੋਂ ਖੜੇ ਹੈ।
ਜੀ,
ਜਿਵੇਂ ਖਡੂਰ ਸਾਹਿਬ ਤੋਂ ਕੁਝ ਨਾਮ ਸਾਨੂੰ ਦਿੱਤੇ ਗਏ ਵੀ ਕੌਣ ਜਿੱਤੇਗਾ, ਤੁਸੀਂ ਥੋੜੀ ਜਿਹੀ ਪ੍ਰੈਡਿਕਸ਼ਨ ਕਰੋ। ਦੇਖੋ, ਸਾਡੇ ਕੋਲ ਸਾਰੇ ਕੈਂਡੀਡੇਟਸ ਦੇ ਕੋਈ ਵੀ ਜਨਮ ਟੇਵੇ ਵਗੈਰਾ ਨਹੀਂ ਸੀ।
ਜੀ।
ਅਸੀਂ ਆਪਣੀ ਜੋਤਿਸ਼ ਦੇ ਹਿਸਾਬ ਨਾਲ ਉਹਨਾਂ ਦੀ ਨਾਮ ਰਾਸ਼ੀ ਤੋਂ ਹੀ ਕੋਸ਼ਿਸ਼ ਕੀਤਾ ਕਿ ਐਨਾਲਾਈਜ਼ ਕਰਕੇ ਇੱਕ ਸਹੀ ਪ੍ਰੈਡਿਕਸ਼ਨ ਦੇਣ ਦੀ ਕੋਸ਼ਿਸ਼ ਕੀਤੀ।
ਜੀ। ਜ਼ਿਆਦਾਤਰ ਆਪਣਾ ਜਨਮ ਕੁੰਡਲੀ ਤੋਂ ਪਤਾ ਲੱਗਦਾ ਹੁੰਦਾ?
ਹਾਂਜੀ, ਜ਼ਿਆਦਾਤਰ ਜਨਮ ਕੁੰਡਲੀ ਤੋਂ ਹੀ ਸਹੀ ਪਤਾ ਲੱਗਦਾ ਹੈ।
ਹਾਂਜੀ।
ਪਰ ਹੁਣ ਉਸ ਟਾਈਮ ਇੰਨੇ ਕੈਂਡੀਡੇਟ ਨੇ ਪੰਜਾਬ ਦੇ, ਹਰ ਇੱਕ ਜ਼ਿਲ੍ਹੇ ਦੇ ਵਿੱਚ, ਹਰ ਇੱਕ ਏਰੀਆ ਦੇ ਵਿੱਚ ਚਾਰ ਚਾਰ ਪੰਜ ਪੰਜ ਕੈਂਡੀਡੇਟ ਖੜੇ ਸੀ।
ਜੀ।
ਤੇ ਹੁਣ ਇੰਨੀਆਂ ਕੁੰਡਲੀਆਂ ਦੇਖਣੀਆਂ, ਹੁਣ ਤੇਰਾਂ ਤੋਂ ਤੇਰਾਂ ਚੋਂ ਕੀ ਤੁਸੀਂ ਲਗਾ ਲਓ, ਹੈ ਨਾ, ਬਵੰਜਾ, ਬਵੰਜਾ ਤੋਂ ਪਚਵੰਜਾ ਜਾਣੇ ਸੀ। ਸਭ ਦੀ ਕੁੰਡਲੀ ਦੇਖਣੀ ਵੀ ਮੁਸ਼ਕਿਲ ਹੈ ਔਰ ਨਾ ਹੀ ਸਭ ਦਾ ਡਾਟਾ ਇਮੀਡੀਏਟਲੀ ਗੈਦਰ ਹੋਣਾ ਸੀ।
ਹਾਂਜੀ, ਹਾਂਜੀ। ਹਾਂਜੀ।
ਤਾਂ ਫਿਰ ਉਹਨਾਂ ਦੇ ਨਾਮ ਤੋਂ ਹੀ ਨਾਮ ਰਾਸ਼ੀ ਬਣਾਈ ਗਈ ਤੇ ਉਹਨਾਂ ਦਾ ਗੋਚਰ ਦੇਖਿਆ ਗਿਆ। ਉਸ ਗੋਚਰ ਤੋਂ ਹੀ ਵੀ ਗੋਚਰ ਦੇ ਵਿੱਚ ਕਿਹਦੇ ਸਟਾਰਸ ਜਿਹੜੇ ਆ ਬਹੁਤ ਪ੍ਰਬਲ ਦਿਖਾਈ ਦੇ ਰਹੇ ਸੀਗੇ, ਤਾਂ ਉਹਨਾਂ ਦੇ ਹੀ ਨਾਮ ਅਸੀਂ ਸੁਜੈਸਟ ਕੀਤੇ।
ਜੀ। ਜੀ।
ਤਾਂ ਆਲਮੋਸਟ ਤਕਰੀਬਨ ਸਾਰੇ ਉਹੀ ਨਾਮ, ਜਿਵੇਂ ਮਾਲਵਿੰਦਰ ਸਿੰਘ ਜੀ ਤੇ ਵਿਜੇਇੰਦਰ ਸਿੰਗਲਾ ਦੇ ਵਿੱਚ ਬਹੁਤ ਹੀ ਫਸਵੀਂ ਟੱਕਰ ਵੀ ਦੇਖੀ ਗਈ, ਬਹੁਤ ਅਪ ਐਂਡ ਡਾਊਨ ਅੱਗੇ ਪਿੱਛੇ ਹੁੰਦਾ ਰਿਹਾ, ਲੇਕਿਨ ਮਾਲਵਿੰਦਰ ਜੀ ਫਾਈਨਲੀ ਜਿੱਤੇ।
ਹਾਂਜੀ। ਜੀ।
ਰਾਜਾ ਵੜਿੰਗ ਜੀ ਤੇ ਦੂਸਰੇ ਰਵਨੀਤ ਬਿੱਟੂ ਜੀ ਦੇ ਵਿੱਚ ਕਾਫੀ ਕੰਪੀਟੀਸ਼ਨ ਸਾਨੂੰ ਵੀ ਨਜ਼ਰ ਆ ਰਿਹਾ ਸੀ, ਪਰ ਅਮਰਿੰਦਰ ਸਿੰਘ ਜੀ ਵੜਿੰਗ ਸਿੰਘ ਵੜਿੰਗ ਜੀ ਉਹੀ ਜਿੱਤੇ।
ਹਾਂਜੀ। ਹਾਂਜੀ।
ਫਿਰ ਅੰਮ੍ਰਿਤਪਾਲ ਜੀ ਦੇ ਸਟਾਰਸ ਸਭ ਨਾਲੋਂ ਸਟਰੋਂਗ ਦਿਖਾਈ ਦੇ ਰਹੇ ਸੀਗੇ, ਬਿਲਕੁਲ ਇੱਕ ਜੂਨ ਤੋਂ ਹੀ ਬਦਲੇ ਸੀ ਜਿਸ ਦਿਨ ਵੋਟਾਂ ਪਈਆਂ।
ਜੀ।
ਹਰਸਿਮਰਤ ਜੀ, ਚੰਨੀ ਜੀ, ਇੱਦਾਂ ਦੇ ਮਤਲਬ ਕਈ ਸੱਤ ਅੱਠ ਇੱਦਾਂ ਦੇ ਨਾਮ ਸੀਗੇ ਜਿਹੜੇ ਮਤਲਬ ਬਿਲਕੁਲ ਸਹੀ ਰਹੇ।
ਹਾਂਜੀ। ਇਹ ਤੁਸੀਂ ਦਿੱਤੇ ਮਤਲਬ ਐਟ ਏ ਟਾਈਮ ਹੈ?
ਹਾਂਜੀ।
ਕੋਈ ਇਹਦੇ ਬਾਰੇ ਪਹਿਲਾਂ ਤੁਹਾਨੂੰ ਕੋਈ ਜਾਣਕਾਰੀ ਨਹੀਂ ਸੀ?
ਨਹੀਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਸੀ ਔਰ ਮਤਲਬ ਅੱਜ ਮੈਂ ਹੁਣ ਇਹਨਾਂ ਦੇ ਨਾਮਾਂ ਤੋਂ ਜਾਣੂ ਹੋ ਗਈ ਹਾਂ, ਮਤਲਬ ਕਿਉਂਕਿ ਆਪਣੇ ਕੰਮ 'ਚ ਵੀ ਇੰਨੇ ਬਿਜ਼ੀ ਸੀਗੇ ਔਰ ਪੋਲਿਟਿਕਸ 'ਚ ਕੋਈ ਇੰਟਰਸਟ ਵੀ ਨਹੀਂ ਹੈ, ਤਾਂ ਇਸ ਕਰਕੇ ਕੁਝ ਉਹਨਾਂ ਦੇ ਨਾਮਾਂ ਬਾਰੇ ਪਤਾ ਵੀ ਨਹੀਂ ਸੀ।
ਹਾਂਜੀ। ਹਾਂਜੀ, ਹਾਂਜੀ, ਹਾਂਜੀ। ਜੀ।
ਤੇ ਬਟ ਚਲੋ ਆਪਣੀ ਕੋਸ਼ਿਸ਼ ਕੀਤੀ ਕਿ ਆਪਣੀ ਵਿੱਦਿਆ ਜੋ ਸਿੱਖੀ ਹੈ, ਜੋ ਇੰਨੇ ਸਾਲਾਂ ਦੀ ਪ੍ਰੈਕਟਿਸ ਕਰ ਰਹੇ ਆ, ਤੇ ਆਪ ਜਿਹੜੇ ਵੀ ਮਾਤਾ ਨੂੰ ਜਾਂ ਆਪਣੇ ਪ੍ਰਭੂ ਨੂੰ ਮੰਨਦੇ ਆ, ਉਹਨਾਂ ਨੂੰ ਧਿਆ ਕੇ ਆਪਣੀ ਵਿੱਦਿਆ ਨੂੰ ਯੂਜ਼ ਕੀਤਾ ਤੇ ਜੋ ਪ੍ਰੈਡਿਕਟ ਕੀਤਾ, ਪਰਮਾਤਮਾ ਨੇ ਲਾਜ ਰੱਖੀ, ਉਹੀ ਨਾਮ ਸਾਹਮਣੇ ਜੇਤੂ ਕੈਟਾਗਰੀ 'ਚ ਦੇਖਣ ਨੂੰ ਮਿਲੇ।
ਹਾਂਜੀ, ਜੀ। ਜੀ, ਸੋ ਤਿੰਨ ਤਰੀਕ ਨੂੰ ਤੁਸੀਂ ਦੱਸਤਾ ਤੇ ਚਾਰ ਤਰੀਕ ਨੂੰ ਉਹੀ ਰਿਜ਼ਲਟ ਫਾਈਨਲ ਹੋ ਗਿਆ।
ਜੀ, ਬਿਲਕੁਲ।
ਜੀ, ਸੋ ਇਹ ਜਿਹੜੀ ਜੋਤਿਸ਼ ਹੈ, ਇਹਦੇ ਬਾਰੇ ਵੀ ਥੋੜ੍ਹੀ ਜਿਹੀ ਨੌਲੇਜ ਦੇਵੋ, ਕਿਉਂਕਿ ਕਈ ਵਹਿਮਾਂ ਭਰਮਾਂ ਦੇ ਵਿੱਚ ਵੀ ਪਾਉਂਦੇ ਆ, ਉਹ ਕੀ ਹੁੰਦਾ ਤੇ ਜੋਤਿਸ਼ ਕੀ ਹੈ?
ਜੀ, ਦੇਖੋ, ਵਹਿਮ ਭਰਮ ਤੇ ਜੋਤਿਸ਼ ਦੋਨੋਂ ਅਲੱਗ-ਅਲੱਗ ਚੀਜ਼ਾਂ ਹੈ।
ਜੀ।
ਵਹਿਮ ਤਾਂ ਹੈ ਕਿ ਕਿਸੇ ਨੂੰ ਵੀ ਆਪਾਂ ਛੋਟੀ ਜਿਹੀ ਗੱਲ ਤੇ ਵੀ ਵਹਿਮ ਪਾ ਦਿੰਦੇ ਆ ਵੀ ਜੁੱਤੀ ਪੁੱਠੀ ਨਹੀਂ ਕਰਨੀ, ਹੈ ਨਾ, ਹੈ ਨਾ, ਸਿਰ ਨਹੀਂ ਵਾਹਣਾ ਰਾਤ ਨੂੰ ਜਾਂ ਕੁਝ ਵੀ, ਬੀਬੀਆਂ ਜਿਵੇਂ ਵਹਿਮ, ਉਹ ਉਸ ਟਾਈਮ ਇਸ ਤਰ੍ਹਾਂ ਦਾ ਮਾਹੌਲ ਸੀਗਾ ਜਾਂ ਟੈਕਨੋਲੋਜੀ ਇੰਨੀ ਡਿਵੈਲਪ ਨਹੀਂ ਹੋਈ ਸੀ ਕਿ ਉਹ ਗੱਲਾਂ ਕੀਤੀਆਂ ਜਾਂਦੀਆਂ।
ਜੀ। ਹਾਂਜੀ। ਜੀ।
ਲੇਕਿਨ ਦੇਖੋ, ਵਹਿਮ ਇੱਕ ਅਲੱਗ ਚੀਜ਼ ਹੈ, ਐਸਟ੍ਰੋਲੋਜੀ ਜਿਹੜੀ ਹੈ ਉਹ it's pure science.
ਜੀ।
ਜਿਵੇਂ ਆਪਾਂ ਦੇਖਦੇ ਹਾਂ ਕਿ ਐਸਟ੍ਰੋਫਿਜ਼ਿਕਸ ਸਾਇੰਸ ਲਗਾਉਂਦੇ ਆ ਸਟਾਰਸ ਦੇ ਉੱਤੇ, ਹੈ ਨਾ, ਪਲੈਨਟਸ ਦੇ ਉੱਤੇ ਵੀ ਕਿਹੜੇ ਪਲੈਨਟ ਤੇ ਕਿਸ ਤਰ੍ਹਾਂ ਹੈ, ਜਾਂਦੇ ਵੀ ਆ ਪਲੈਨਟ ਦੀ ਰਿਸਰਚ ਕਰਨ, ਇਹ ਉਹੀ ਪਲੈਨਟਸ ਨੇ, ਨੌ ਦੇ ਨੌ ਪਲੈਨਟ ਨੇ, ਔਰ ਜਿਸ ਸਮੇਂ ਸਾਡਾ ਜਨਮ ਹੁੰਦਾ ਉਸ ਸਮੇਂ ਪਲੈਨਟ ਦੀ ਕੀ ਕੰਡੀਸ਼ਨ ਸੀਗੀ, ਉਹਦਾ ਅਸਰ ਸਾਰੀ ਜ਼ਿੰਦਗੀ ਸਾਡੇ ਲਾਈਫ ਤੇ ਹੁੰਦਾ।
ਬਿਲਕੁਲ। ਜੀ,
ਔਰ ਜਿਵੇਂ ਜਿਵੇਂ ਪਲੈਨਟ ਚੇਂਜ ਹੁੰਦੇ ਨੇ, ਰਾਸ਼ੀ ਬਦਲਦੇ ਨੇ, ਸੰਗਰਾਂਦ ਆਉਂਦੀ ਹੈ ਜਾਂ ਮੱਸਿਆ ਪੂਰਨਮਾਸ਼ੀ ਦਿਨ ਆਉਂਦੇ ਹੈ, ਇਹਨਾਂ ਸਾਰਿਆਂ ਤੇ ਸਟਾਰ ਕਿਸ ਟਾਈਮ ਕਿਸ ਤਰ੍ਹਾਂ ਦੀ ਸਥਿਤੀ 'ਚ ਹੁੰਦੇ ਹੈ, ਉਹਨਾਂ ਦਾ ਨੇਚਰ, ਉਹਨਾਂ ਦੀ ਡਿਗਰੀ ਦੇਖ ਕੇ ਹੀ ਪ੍ਰੈਡਿਕਟ ਕੀਤਾ ਜਾਂਦਾ ਹੈ। ਔਰ it's pure science ਹੈ, ਇਹਦੇ 'ਚ ਕੋਈ ਵਹਿਮ ਭਰਮ ਵਾਲੀ ਗੱਲ ਨਹੀਂ ਹੈ।
ਜੀ, ਜਾਣੀ ਸਮੇਂ-ਸਮੇਂ ਦੇ ਨਾਲ ਬਦਲਦਾ ਰਹਿੰਦਾ।
ਹਾਂਜੀ, ਬਦਲਦਾ ਰਹਿੰਦਾ। ਹਾਂ, ਜਿਵੇਂ ਹੁਣ ਬ੍ਰਹਸਪਤੀ ਅਸਤ ਚੱਲ ਰਿਹਾ ਸੀਗਾ, ਤਿੰਨ ਜੂਨ ਨੂੰ ਹੀ ਉਦੇ ਹੋਇਆ, ਠੀਕ ਹੈ।
ਹਾਂਜੀ। ਜੀ।
ਸ਼ਨੀ ਜਿਹੜਾ ਉਹ ਪਹਿਲਾਂ ਉਦੇ ਚੱਲ ਰਿਹਾ ਸੀ, ਹੁਣ ਉਹ ਵਕਰੀ ਹੋਇਆ।
ਜੀ।
ਤਾਂ ਸਾਰੇ ਸਟਾਰ ਜਿਹੜੇ ਨੇ ਇਹ ਸਮੇਂ-ਸਮੇਂ ਨਾਲ ਬਦਲਦੇ।
ਜੀ, ਸੋ ਇਹ ਜਿਹੜੀ ਪੜ੍ਹਾਈ ਹੈ, ਵਿੱਦਿਆ ਪ੍ਰਾਪਤ ਕੀਤੀ ਹੈ ਤੁਸੀਂ, ਇਹ ਕਿੱਥੋਂ ਕੀਤੀ ਸੀਗੀ ਤੇ ਕਦੋਂ ਕੀਤੀ ਸੀ?
ਬੇਸਿਕਲੀ ਮੈਂ ਟੀਚਿੰਗ ਲਾਈਨ ਚੋਂ ਸੀਗੀ, ਮੈਂ M A English B Ed in teaching of English ਕੀਤੀ ਹੈ, ਬਟ ਮੇਰਾ ਇੰਟਰਸਟ ਆਪਣੇ ਹਸਬੈਂਡ ਨੂੰ ਦੇਖ ਕੇ ਇਸ ਲਾਈਨ 'ਚ ਹੋਇਆ ਕਿ ਮੇਰੇ ਹਸਬੈਂਡ ਐਸਟ੍ਰੋਲੋਜਰ ਨੇ ਬੇਸਿਕਲੀ, ਤੇ ਉਹਨਾਂ ਨੇ ਇਸ ਚੀਜ਼ ਦੀ ਸਟੱਡੀ ਕੀਤੀ ਸੀਗੀ ਤੇ ਉਹਨਾਂ ਤੋਂ ਹੀ ਮੈਂ ਫਿਰ ਇਨਸਪਾਇਰ ਹੋਈ, ਸਿੱਖਿਆ ਤੇ ਕਈ ਕੋਰਸ ਵੀ ਆਪਾਂ ਆਫਲਾਈਨ ਕੀਤੇ ਨੇ ਤਾਂ ਕਿ ਇਸ ਲਾਈਨ ਦੇ ਅੰਦਰ ਹੋਰ ਜ਼ਿਆਦਾ ਸਮਝ ਸਕੀਏ ਵੀ ਸਟਾਰਸ ਕਿਸ ਤਰ੍ਹਾਂ ਵਰਕ ਕਰਦੇ ਆ, ਕਿਸ ਤਰ੍ਹਾਂ ਕਿਸੇ ਪਰਸਨ ਦੀ, ਇੱਕ ਅਨਨੋਨ ਪਰਸਨ ਦੀ ਲਾਈਫ ਨੂੰ ਆਪਾਂ ਜੱਜ ਕਰ ਸਕਦੇ ਹਾਂ, ਪ੍ਰੈਡਿਕਟ ਕਰ ਸਕਦੇ ਹਾਂ।
ਜੀ। ਜੀ, ਜੀ, ਸੋ ਹੋਰ ਪੜ੍ਹਾਈ ਉਸ ਤੋਂ ਬਾਅਦ ਵੀ ਕੀਤੀ ਹੈ ਕੋਈ?
ਨਹੀਂ, ਉਸ ਤੋਂ ਬਾਅਦ ਕੋਈ ਹੋਰ ਪੜ੍ਹਾਈ ਨਹੀਂ। ਉਸ ਤੋਂ ਬਾਅਦ ਤਾਂ ਮੈਂ ਸਿਰਫ ਐਸਟ੍ਰੋਲੋਜੀ ਦੀ ਹੀ ਲਾਈਨ ਦੇ ਵਿੱਚ ਸਟੱਡੀ ਕਰਦੀ ਆਈ।
ਜੀ।
ਬਹੁਤ ਅਲੱਗ-ਅਲੱਗ, ਜਿਵੇਂ ਕਿ ਕਾਫੀ ਭ੍ਰਿਗੂ ਰਿਸ਼ੀ ਜੀ ਹੋਏ ਨੇ ਜਾਂ ਹੋਰ ਰਿਸ਼ੀਆਂ ਨੇ ਜਿਹੜੀਆਂ ਐਸਟ੍ਰੋਲੋਜੀ ਬਾਰੇ ਕਿਤਾਬਾਂ ਲਿਖੀਆਂ, ਗ੍ਰੰਥ ਲਿਖੇ ਹੈ, ਉਹਨਾਂ ਤੇ ਹੀ ਅਸੀਂ ਰਿਸਰਚ ਕਰਦੇ ਹਾਂ, ਪੜ੍ਹਦੇ ਹਾਂ ਤੇ ਜਿਵੇਂ ਪ੍ਰੈਕਟਿਸ ਚੱਲਦੀ ਰਹਿੰਦੀ ਹੈ ਕੁੰਡਲੀਆਂ ਦੀ, ਤਾਂ ਉਸੇ ਲਾਈਨ ਵਿੱਚ ਹੀ ਵਰਕ ਕਰੀਦਾ ਹੈ।
ਜੀ। ਜੀ, ਸੋ ਅੱਜ ਤੁਹਾਡਾ ਜੋ ਇਹ ਕੰਮ ਹੈ ਬਹੁਤ ਵਧੀਆ ਚੱਲ ਰਿਹਾ ਹੈ ਤੇ ਕਾਫੀ ਸੁਣਨੇ ਦੇ ਵਿੱਚ ਵੀ ਆਇਆ ਹੈ ਕਿ ਤੁਹਾਡੇ ਕੋਲ ਬਹੁਤ ਮਤਲਬ ਕਿ ਇਸ ਤਰ੍ਹਾਂ ਦੇ ਜੋ ਦੁਖੀ ਹੈ ਸੰਸਾਰ, ਕਹਿੰਦੇ ਨਾਨਕ ਦੁਖੀਆ ਸਭ ਸੰਸਾਰ, ਸੋ ਹਰ ਬੰਦਾ ਤਕਰੀਬਨ ਤਕਰੀਬਨ ਦੁਖੀ ਹੁੰਦਾ ਹੀ ਹੈ, ਉਹ ਤੁਹਾਡੇ ਕੋਲ ਕਾਫੀ ਆ ਰਹੇ ਨੇ ਇਸ ਵੇਲੇ ਤੇ ਕਾਫੀ ਤੁਹਾਡਾ ਨਾਮ ਵੀ ਚਰਚਾ ਦੇ ਵਿੱਚ ਹੈ।
ਜੀ।
ਸੋ ਅਮਿਤ ਗਿਫਟੀ ਜੀ ਦਾ ਵੀ ਕਾਫੀ ਵੱਡਾ ਰੋਲ ਹੈ, ਸੋ ਤੁਹਾਡਾ ਉਹਨਾਂ ਦੇ ਨਾਲ ਪੂਰਾ ਸਹਿਯੋਗ ਹੈ।
ਜੀ
ਸੋ
ਬਿਲਕੁਲ, ਮੈਨੂੰ ਉਹਨਾਂ ਦਾ ਸਹਿਯੋਗ ਮਿਲਿਆ ਕਿਉਂਕਿ ਪਹਿਲਾਂ ਉਹ ਇਸ ਲਾਈਨ 'ਚ ਸੀਗੇ, ਉਹਨਾਂ ਨੂੰ ਦੇਖ ਕੇ ਹੀ ਅਸੀਂ ਇਨਸਪਾਇਰ ਹੋਈ, ਉਹਨਾਂ ਤੋਂ ਹੀ ਸਿੱਖਦੀ ਰਹੀ, ਉਹਨਾਂ ਦੇ ਨਾਲ ਪ੍ਰੈਕਟਿਸ ਕਰਦੀ ਰਹੀ।
ਹਾਂਜੀ ਜੀ
ਤਾਂ ਦੇਖ ਦੇਖ ਕੇ ਜਾਂ ਕਹਿ ਲਓ ਉਹਨਾਂ ਦੇ ਨਾਲ ਵੀ ਉਹ ਕਿਸ ਤਰ੍ਹਾਂ ਕਰਦੇ ਆ, ਕਿਸ ਤਰ੍ਹਾਂ ਕੁੰਡਲੀ ਦੇਖਦੇ ਆ, ਉਹਨਾਂ ਨੇ ਹੀ ਬੇਸਿਕਲੀ ਮੈਨੂੰ ਇਸ ਚੀਜ਼ ਬਾਰੇ ਨੌਲੇਜ ਦਿੱਤੀ।
ਜੀ। ਸੋ ਇਹ ਆਪਣਾ ਇੱਕ ਵਾਰੀ ਮਤਲਬ ਕਿ ਜੋ ਫੋਨ ਨੰਬਰ ਹੈ ਤੇ ਇਹ ਐਡਰੈਸ ਹੈ, ਇਹ ਵੀ ਇੱਕ ਵਾਰੀ ਮਤਲਬ ਕਿ ਦਰਸ਼ਕਾਂ ਨੂੰ ਦੱਸ ਦਿਓ।
ਜੀ। ਸਾਡਾ ਖਮਾਣੋ ਦੇ ਵਿੱਚ ਦਫ਼ਤਰ ਹੈ ਜੀ, ਚੰਡੀਗੜ੍ਹ ਲੁਧਿਆਣਾ ਰੋਡ ਦੇ ਬਿਲਕੁਲ ਉੱਪਰ ਸ਼੍ਰੀ ਜੋਤਿਸ਼ ਕੇਂਦਰ ਹੈ। ਔਰ ਸਾਡਾ ਕੰਟੈਕਟ ਨੰਬਰ ਤੁਸੀਂ ਨੋਟ ਕਰ ਸਕਦੇ ਹੋ ਨੌਂ ਅੱਠ ਇੱਕ ਪੰਜ ਅੱਠ ਨੌਂ ਅੱਠ ਇੱਕ ਸੱਤ ਪੰਜ। ਦੂਸਰਾ ਨੰਬਰ ਹੈ ਨੌਂ ਅੱਠ ਸੱਤ ਦੋ ਨੌਂ ਇੱਕ ਤਿੰਨ ਇੱਕ ਸੱਤ ਪੰਜ।
ਜੀ
ਤੁਸੀਂ ਇੱਕ ਵਾਰੀ ਵਿਜ਼ਿਟ ਕਰਨਾ ਚਾਹੁੰਦੇ ਆ ਤਾਂ ਤੁਸੀਂ ਪਹਿਲਾਂ ਫੋਨ ਕਾਲ ਤੇ ਅਪਾਇੰਟਮੈਂਟ ਲਵੋ। ਔਰ ਜਿਹੜੇ ਬਹੁਤ ਦੂਰੋਂ ਸਾਡੇ ਕਲਾਇੰਟਸ ਨੇ ਜਿਹੜੇ ਨਹੀਂ ਵਿਜ਼ਿਟ ਕਰ ਸਕਦੇ ਹੋ, ਜਿਵੇਂ ਕਿ ਆਸਟ੍ਰੇਲੀਆ 'ਚ ਨੇ, ਕੈਨੇਡਾ 'ਚ ਨੇ ਜਾਂ ਹੋਰ ਦੂਸਰੇ ਸਟੇਟਾਂ 'ਚੋਂ ਨੇ, ਉਹਨਾਂ ਦੀ ਆਨਲਾਈਨ ਹੀ ਟੈਲੀਫੋਨਿਕ ਕਨਵਰਸੇਸ਼ਨ ਬੁੱਕ ਹੋ ਜਾਂਦੀ ਹੈ ਤੇ ਉਹਦੇ ਤੇ ਉਹਨਾਂ ਨੂੰ ਗਾਈਡਲਾਈਨ ਦਿੱਤੀ ਜਾਂਦੀ ਹੈ।
ਜੀ ਹਾਂਜੀ ਜੀ। ਉਹਨਾਂ ਨੂੰ ਮਤਲਬ ਕਿ ਫੋਨ ਤੇ ਹੀ ਦੱਸ ਦਿੱਤਾ ਜਾਵੇਗਾ ਉਪਾਅ ਜੋ ਵੀ ਹੈਗਾ।
ਹਾਂਜੀ, ਫੋਨ ਤੇ ਬਿਲਕੁਲ ਫੋਨ ਤੇ ਹੀ ਦੱਸ ਦਿੱਤਾ ਜਾਂਦਾ ਹੈ, ਆਨਲਾਈਨ ਹੀ ਫਿਰ ਉਹ ਪ੍ਰੋਸੈਸ ਚੱਲਦਾ ਹੈ।
ਜੀ। ਓਕੇ।
ਕਿਉਂਕਿ ਹਰ ਕੋਈ ਐਡੀ ਮਤਲਬ ਹੁਣ ਕੋਈ ਬੰਦਾ ਇਸ ਟਾਈਮ ਜਲੰਧਰ ਬੈਠਾ ਹੈ, ਕੋਈ ਬਠਿੰਡੇ ਬੈਠਾ ਹੈ, ਕੋਈ ਲਖਨਊ ਬੈਠਾ ਹੈ, ਦਿੱਲੀ ਬੈਠਾ ਹੈ, ਆਣਾ ਚਾਹੁੰਦਾ ਹੈ ਲੇਕਿਨ ਨਹੀਂ ਆ ਸਕਦਾ।
ਜੀ।
ਠੀਕ ਹੈ, they can contact us phone call phone ਤੇ ਹੀ ਟੈਲੀਫੋਨਿਕ ਕਨਵਰਸੇਸ਼ਨ ਬੁੱਕ ਹੋ ਜਾਂਦੀ।
ਜੀ। ਸੋ ਅੱਜ ਤੁਹਾਨੂੰ ਵਧਾਈ ਦੇਣ ਦੇ ਲਈ ਇੱਥੇ ਮਤਲਬ ਕਿ ਪੂਰਾ ਸ਼ਹਿਰ ਆ ਰਿਹਾ ਅਤੇ ਬਾਹਰੋਂ ਵੀ, ਖਮਾਣੋਂ ਤੋਂ ਬਾਹਰ ਦੇ ਜੋ ਲੋਕ ਨੇ ਉਹ ਵੀ, ਜੋ ਪ੍ਰਧਾਨ ਨੇ, ਚੰਗੇ ਚੰਗੀਆਂ ਸ਼ਖਸੀਅਤਾਂ ਤੁਹਾਨੂੰ ਅੱਜ ਇੱਥੇ ਵਧਾਈ ਦੇਣ ਦੇ ਲਈ ਆ ਰਹੀਆਂ, ਕਿਉਂਕਿ ਸਭ ਨੇ ਇਹ ਤੁਹਾਡੀ ਜੋ ਵੀਡੀਓ ਹੈ ਦੇਖੀ ਹੈ ਕਿ ਜੋ ਤੁਸੀਂ ਬੋਲਿਆ ਉਹ ਸੱਚ ਬੋਲਿਆ, ਉਹ ਭਵਿੱਖਬਾਣੀ ਤੁਹਾਡੀ ਸਾਬਤ ਹੋ ਗਈ। ਸੋ ਇਸ ਦੇ ਲਈ ਸਾਡੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਸ਼ੁਕਰੀਆ, ਧੰਨਵਾਦ।
ਜੀ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ। Thank you ਜੀ।
ਹਾਂਜੀ, ਜੈ ਮਾਤਾ ਦੀ ਜੀ। ਆਪਾਂ ਸਾਰੇ ਸਨਾਤਨੀ ਹੈ। ਜਦੋਂ ਵੀ ਕਦੋਂ ਪ੍ਰਮਾਤਮਾ ਕਿਸੇ ਨੂੰ ਕੋਈ ਤਰੱਕੀ ਬਖਸ਼ਦਾ, ਕੋਈ ਸੇਵਾ ਦਾ ਮੌਕਾ ਦਿੰਦਾ ਹੈ, ਤਾਂ ਸਭ ਤੋਂ ਪਹਿਲਾਂ ਆਪਾਂ ਕੀ ਦੇਖਦੇ ਹਾਂ? ਆਪਣਾ ਘਰ, ਘਰ ਤੋਂ ਬਾਅਦ ਆਪਣਾ ਪੜੋਸ, ਫਿਰ ਆਪਣਾ ਸਮਾਜ, ਫਿਰ ਆਪਣੀ ਸਟੇਟ। ਜਦੋਂ ਸੇਵਾ ਕਰਨੀ ਹੈ ਤਾਂ ਸਭ ਨਾਲੋਂ ਪਹਿਲਾਂ ਆਪਣੇ ਘਰ-ਬਾਰ, ਪੜੋਸੀਆਂ ਤੋਂ ਸ਼ੁਰੂ ਕੀਤੀ ਜਾਂਦੀ ਹੈ। ਜਦੋਂ ਆਪਣਾ ਪਰਿਆਵਰਨ, ਮਾਹੌਲ ਗਰਮੀ ਦਾ ਇੰਨਾ ਜ਼ਿਆਦਾ ਹੋ ਗਿਆ ਹੈ ਕਿ ਆਪਾਂ ਹੋਰ ਤਰੀ- ਤਰੀਕਿਆਂ ਦੇ ਉਪਾਅ ਸ਼ੁਰੂ ਕਰਵਾ ਦਿੰਦੇ ਆ, ਪਰ ਸਭ ਨਾਲੋਂ ਵੱਡਾ ਉਪਾਅ ਹੈ ਆਪਾਂ ਆਪਣੀ ਧਰਤੀ ਮਾਂ ਨੂੰ ਹਰਾ ਭਰਾ ਕਰੀਏ। ਅੱਜ ਅਸੀਂ ਇਹ ਸ਼ੁਭ ਦਿਹਾੜੇ ਦੇ ਉੱਤੇ ਇਹੀ ਸਹੁੰ ਚੱਕਣੀ ਚਾਹੁੰਦੇ ਹਾਂ ਕਿ ਅਸੀਂ ਵੱਧ ਤੋਂ ਵੱਧ ਬੂਟੇ, ਦਰਖਤ ਲਾ ਕੇ ਆਪਣੀ ਧਰਤੀ ਮਾਤਾ ਨੂੰ, ਪੰਜਾਬ ਦੀ ਧਰਤੀ ਨੂੰ ਫੇਰ ਹਰੀ ਭਰੀ ਕਰਾਂਗੇ।
ਵੱਡਾ ਕਰ ਲਾ ਸਟੈਂਡ ਵੱਡਾ।
ਮੈਂ ਤੇ ਮੀਨਾਕਸ਼ੀ ਚੋਪੜਾ ਜੀ ਇਹ ਕਸਮ ਖਾਂਦੇ ਆਂ ਕਿ ਸਮਾਜ ਨੂੰ ਅਸੀਂ ਚੰਗੇ ਪਾਸੇ ਲਾਉਣ ਲਈ ਤੇ ਮਾਤਾ ਨੂੰ, ਧਰਤੀ ਮਾਤਾ ਨੂੰ ਹਰੀ ਭਰੀ, ਜੋ ਪੰਜਾਬ ਦੇ ਵਿੱਚ ਅੱਗ ਦੇ ਬਰੋਲੇ ਚੱਲ ਰਹੇ ਹਨ, ਬਿਮਾਰੀਆਂ ਚੱਲ ਰਹੀਆਂ, ਉਹ ਤੋਂ ਮੁਕਤ ਕਰਨ ਲਈ ਅਸੀਂ ਕਸਮ ਚੱਕਦੇ ਹਾਂ, ਮੈਂ ਤੇ ਮੇਰੀ ਵਾਈਫ, ਕਿ ਅਸੀਂ ਵੱਧ ਤੋਂ ਵੱਧ ਰੁੱਖ ਲਗਾਵਾਂਗੇ। ਸਭ ਨੂੰ ਸੁਨੇਹਾ ਹੈ ਕਿ ਸਾਡੇ ਨਾਲ ਪੂਰਾ ਸਹਿਯੋਗ ਕਰਨ।